ਕਾਂਗਰਸ ਪ੍ਰਧਾਨ ਬਣਨ ਦੇ ਸਵਾਲ ਤੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। News18 ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹਾਂ, ਮੈਂ ਪ੍ਰਧਾਨਗੀ ਦੀ ਰੇਸ 'ਚ ਹਾਂ, ਪ੍ਰਧਾਨ ਬਣਨ ਦਾ ਮੇਰਾ ਵੀ ਦਿਲ ਕਰਦਾ ਹੈ, ਮੇਰੇ ਪਿਤਾ 2 ਵਾਰ ਪ੍ਰਧਾਨ ਬਣੇ ਨੇ। ਇਸ ਗੱਲ ਦਾ ਜ਼ਿਕਰ ਐਮਪੀ ਰੰਧਾਵਾ ਦੇ ਵੱਲੋਂ ਕੀਤਾ ਗਿਆ। ਹਰ ਬੇਟੇ ਵਾਂਗ ਮੈਂ ਵੀ ਪਿਤਾ ਵਾਲੀ ਥਾਂ ਤੇ ਪਹੁੰਚਣਾ ਚਾਹੁੰਦਾ ਹਾਂ। ਦਰਅਸਲ News18 ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਸੁਖਜਿੰਦਰ ਸਿੰਘ ਰੰਧਾਵਾ ਨੇ ਤੇ ਵੱਖ-ਵੱਖ ਇਸ਼ੂਜ਼ ਤੇ ਉਹ ਖੁੱਲ੍ਹ ਕੇ ਆਪਣੇ ਵਿਚਾਰ ਉਹਨਾਂ ਦੇ ਵੱਲੋਂ ਰੱਖੇ ਗਏ। ਜਦੋਂ ਉਹਨਾਂ ਨੂੰ ਪ੍ਰਧਾਨਗੀ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹਾਂ, ਮੈਂ ਪ੍ਰਧਾਨ ਦੀ ਰੇਸ 'ਚ ਹਾਂ, ਪ੍ਰਧਾਨ ਬਣਨ ਦਾ ਮੇਰਾ ਵੀ ਦਿਲ ਕਰਦਾ ਹੈ, ਮੇਰੇ ਪਿਤਾ 2 ਵਾਰ ਪ੍ਰਧਾਨ ਬਣੇ ਨੇ, ਹਰ ਬੇਟੇ ਵਾਂਗ ਮੈਂ ਵੀ ਪਿਤਾ ਵਾਲੀ ਥਾਂ ਤੇ ਪਹੁੰਚਣਾ ਚਾਹੁੰਦਾ।
ਦੀ ਰੇਸ 'ਚ ਹੈਗੇ?
ਬਿਲਕੁਲ ਹੈਗਾ। ਕਿਹਦਾ ਨਹੀਂ ਦਿਲ ਕਰਦਾ, ਕੌਣ ਨਹੀਂਗਾ? ਮੇਰੇ ਫਾਦਰ ਦੋ ਵਾਰਾਂ ਬਣੇ, ਮੇਰਾ ਵੀ ਦਿਲ ਕਰਦਾ ਕਿ ਮੈਂ ਆਪਣੇ ਫਾਦਰ ਵਾਲੀ ਥਾਂ ਤੇ ਪਹੁੰਚਾਂ। ਇਹਨੂੰ ਤੇ ਨਹੀਂ ਆਪਾਂ ਕਹਿ ਸਕਦੇ ਕਿ ਹਰ ਬੱਚਾ ਚਾਹੁੰਦਾ ਕਿ ਮੈਂ ਆਪਣੇ ਬਾਪ ਵਾਲੀ ਥਾਂ ਤੇ ਪਹੁੰਚਾਂ।
ਪਰ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਕਿ ਲੋਕ ਐਵੇਂ ਕਹਿੰਦੇ ਨੇ ਕਿ ਇੱਕ ਬਿਲਕੁਲ ਟਕਸਾਲੀ ਕਾਂਗਰਸੀ ਜਿਵੇਂ ਤੁਸੀਂ ਰੰਧਾਵਾ ਸਾਹਿਬ, ਜਿੰਨਾ ਕੁ ਹੱਥ ਕੁਰਸੀ ਨੂੰ ਤੁਹਾਡਾ ਪਿਆ ਸੀ, ਇੰਨਾ ਕੁ ਸਿੱਧੂ ਦਾ ਵੀ ਪਿਆ ਹੋਇਆ ਸੀ, ਜਿਹੜਾ ਕਰੀਬ ਕਰੀਬ 5 ਸਾਲ 4 ਸਾਲ ਪਹਿਲਾਂ ਪਾਰਟੀ 'ਚ ਆਇਆ।
ਨਾ, ਮੈਂ ਨਹੀਂ ਇਸ ਚੀਜ਼ ਤੇ, ਮੈਂ ਬਿਲਕੁਲ ਇਹਦੇ ਨਾਲ ਤੁਹਾਡੇ ਨਾਲ, ਮੈਂ ਤੁਹਾਡੇ
ਇਹ ਤਾਂ ਕਹਿੰਦੇ ਕਿ ਬਸ ਕਿਸੇ ਵੀ ਪਾਸੇ ਜਾ ਸਕਦਾ ਸੀ, ਜਾਂ ਸਿੱਧੂ ਸਾਹਿਬ ਕੋਲ ਚਲੇ ਜਾਂਦੀ ਕੁਰਸੀ ਜਾਂ ਤੁਹਾਡੇ ਕੋਲ ਆ ਜਾਂਦੀ।
ਨਹੀਂ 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 ਨਹੀਂ, ਇਹਦੇ 'ਚ
ਸਿੱਧੂ ਸਾਹਿਬ ਨੂੰ ਤਾਂ ਡਿਪਟੀ ਸੀਐਮ ਦੀ ਵੀ ਕਹਿੰਦੇ ਆਫਰ ਹੋਈ ਸੀ ਜਿਹੜੀ ਤੁਹਾਡੇ ਕੋਲ ਆਈ।
ਨਹੀਂ ਵੇਖੋ, ਨਹੀਂ, ਮੇਰੀ ਗੱਲ ਸੁਣ ਲਓ, ਉਸ ਵੇਲੇ ਸੀਐਮ ਦੀ ਸਿੱਧੂ ਸਾਹਿਬ ਜੋ ਮਰਜ਼ੀ ਕਹਿਣ, ਨਹੀਂ ਸੀ ਕਿਤੇ ਵੀ ਹੈਗੀ।
ਨਹੀਂ,
News18 ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਅਮਰ ਸਿੰਘ ਨੂੰ ਸੀਐਮ ਦੀ ਕੁਰਸੀ ਆਫਰ ਹੋਈ ਸੀ। ਚੰਨੀ ਤੋਂ ਪਹਿਲਾਂ ਡਾਕਟਰ ਅਮਰ ਸਿੰਘ ਨੂੰ ਕੁਰਸੀ ਦੀ ਪੇਸ਼ਕਸ਼ ਹੋਈ ਸੀ। ਡਾਕਟਰ ਅਮਰ ਸਿੰਘ ਨੇ ਸੀਐਮ ਬਣਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਇੱਕ ਵੱਡਾ ਦਾਅਵਾ ਐਮਪੀ ਰੰਧਾਵਾ ਦੇ ਵੱਲੋਂ ਕੀਤਾ ਗਿਆ ਕਿ ਡਾਕਟਰ ਅਮਰ ਸਿੰਘ ਨੂੰ ਸੀਐਮ ਬਣਨ ਦੀ ਕੁਰਸੀ ਆਫਰ ਹੋਈ ਸੀ। ਚੰਨੀ ਤੋਂ ਪਹਿਲਾਂ ਡਾਕਟਰ ਅਮਰ ਸਿੰਘ ਨੂੰ ਹੀ ਕੁਰਸੀ ਦੀ ਪੇਸ਼ਕਸ਼ ਕੀਤੀ ਗਈ ਸੀ। ਦੱਸ ਦਈਏ ਕਿ ਮੌਜੂਦਾ ਸਮੇਂ 'ਚ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋ ਡਾਕਟਰ ਅਮਰ ਸਿੰਘ ਨੇ, ਮੌਜੂਦਾ ਐਮਪੀ ਨੇ, ਕਈ ਵਾਰ ਐਮਪੀ ਉੱਥੋਂ ਰਹਿ ਚੁੱਕੇ ਨੇ ਤੇ ਇਹ ਦਾਅਵਾ ਐਮਪੀ ਰੰਧਾਵਾ ਕਰਦੇ ਹੋਏ ਨਜ਼ਰ ਆਏ।
ਇਹ ਤੋੜੂਗਾ
ਮੈਂ ਜਿਹੜੇ ਤੁਹਾਡੇ 3 4 5 ਚਿਹਰੇ ਇਸ ਸਮੇਂ ਨਜ਼ਰ ਆਉਂਦੇ ਆ, ਹੁਣ ਕਿੰਨੇ ਆ ਮੈਂ ਉਸ ਗੱਲ ਤੇ ਨਹੀਂ ਜਾਂਦਾ। ਤੁਹਾਡੇ ਰਾਜਾ ਵੜਿੰਗ ਐਮਪੀ ਨੇ, ਚਰਨਜੀਤ ਸਿੰਘ ਚੰਨੀ ਐਮਪੀ ਨੇ, ਤੁਸੀਂ ਐਮਪੀ ਹੋ, ਤਾਂ ਇਹ ਡਾਕਟਰ ਅਮਰ ਸਿੰਘ ਵੀ ਐਮਪੀ ਨੇ।
ਤੇ ਡਾਕਟਰ ਅਮਰ ਸਿੰਘ ਵੀ ਐਮਪੀ ਆ।
ਨਹੀਂ ਚਲੋ ਐਮਪੀ ਤਾਂ ਮੈਨੂੰ ਲੱਗਦਾ 7 ਹੈਗੇ ਆ, ਉਹ ਵੀ ਚੀਫ ਮਿਨਿਸਟਰ ਦੀ ਰੇਸ 'ਚ ਨੇ ਡਾਕਟਰ ਅਮਰ ਸਿੰਘ
ਹਾਂ, ਨਹੀਂ ਨਹੀਂ ਨਹੀਂ, ਉਹ ਨਾ ਵੇਖੋ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ। ਡਾਕਟਰ ਅਮਰ ਸਿੰਘ ਨੂੰ ਉਦੋਂ ਚੀਫ ਮਿਨਿਸਟਰ ਦੇਸ਼ 'ਚ ਸਭ ਤੋਂ ਅੱਗੇ ਉਹ ਸੀ।
2021 'ਚ।
ਹਾਂ, 2021 'ਚ।
ਕਿਉਂ ਇਹ ਕਿਵੇਂ ਨਾਮ ਨਹੀਂ ਇਹਨਾਂ ਚਰਚਾ ਦੇ ਵਿੱਚ ਆਇਆ?
ਯਾਰ, ਜਿਹੜੇ ਸਾਡੇ ਵਰਗੇ ਸ਼ਰੀਫ ਆਦਮੀ ਨਹੀਂ ਰੌਲੀ ਪਾਉਂਦੇ ਤੇ ਫਿਰ ਕੀ ਗੱਲ, ਅਸੀਂ ਉਹਨਾਂ 'ਚ ਚੀਜ਼ਾਂ 'ਚ ਨਹੀਂ ਆਉਂਦੇ?
ਨਹੀਂ ਫਿਰ ਡਾਕਟਰ ਅਮਰ ਸਿੰਘ ਵੀ ਇਲੈਕਸ਼ਨ ਲੜਨਗੇ?
ਨਹੀਂ, ਮੈਂ ਤੁਹਾਨੂੰ ਦੱਸਿਆ ਨਾ ਕਿ ਉਹਨੂੰ ਡਾਕਟਰ ਅਮਰ ਸਿੰਘ ਨੂੰ ਅਸੀਂ ਹਰ ਵਾਰੀ ਕਰ ਜਾਣੇ, ਕਿਹਨੂੰ ਨਹੀਂ ਪਤਾ ਡਾਕਟਰ ਅਮਰ ਸਿੰਘ ਸਭ ਤੋਂ ਸਟਰੋਂਗ ਕੈਂਡੀਡੇਟ ਸੀ।
ਉਹਨੇ ਆਪ ਛੱਡੀ।
ਉਹਨਾਂ ਨੂੰ ਫੋਨ ਆ ਗਿਆ ਸੀ?
ਇਹ ਫੈਕਟ ਆ।
ਨਹੀਂ, ਉਹਨਾਂ ਨੂੰ ਫੋਨ ਆ ਗਿਆ, ਉਹਨਾਂ ਨੂੰ ਦਿੱਲੀ ਬੁਲਾਇਆ ਜੀ।
ਉਹਨੇ ਦਿੱਲੀ ਬੁਲਾਇਆ ਗਿਆ ਉਹਨਾਂ ਨੂੰ, ਔਰ ਇੱਕ ਮਹੀਨਾ ਪਹਿਲਾਂ ਬੁਲਾਇਆ ਗਿਆ।
ਕੀ ਗੱਲ ਹੋਈ ਉੱਥੇ? ਅਮਰ ਸਿੰਘ, ਡਾਕਟਰ ਅਮਰ ਸਿੰਘ ਨੂੰ ਕੀ ਕਿਹਾ ਗਿਆ?
ਨਹੀਂ, ਉਹ ਡਾਕਟਰ ਅਮਰ ਸਿੰਘ ਹੋਣੀ, ਵੇਖੋ ਇਹ ਤੇ ਇੰਟਰਨਲ ਪਾਰਟੀ ਦੀਆਂ ਗੱਲਾਂ ਨੇ ਤੇ ਉਹ ਤੇ ਨਹੀਂ, ਪਰ ਇੱਕ ਮਹੀਨਾ ਪਹਿਲਾਂ ਬੁਲਾਇਆ ਗਿਆ।
ਤੇ ਡਾਕਟਰ ਅਮਰ ਸਿੰਘ ਨੇ ਖੁਦ ਕਿਹਾ ਕਿ ਮੈਂ ਨਹੀਂ ਬਣਨਾ ਚੀਫ ਮਿਨਿਸਟਰ।
ਹਾਂ,
ਬਹੁਤ ਵੱਡੀ ਚੇਅਰ ਛੱਡਤੀ ਡਾਕਟਰ ਅਮਰ ਸਿੰਘ ਨੇ, ਕੋਈ ਵਜ੍ਹਾ ਤਾਂ ਹੋਊਗੀ।
ਬਿਲਕੁਲ ਛੱਡੀ ਆ। ਨਹੀਂ, ਵੇਖੋ, ਉਹਨਾਂ ਨੇ ਵੇਖਿਆ ਕਿ ਮੈਂ ਪਾਰਟੀ ਲਈ ਐਸੈਟ ਬਣੂੰਗਾ ਕਿ ਲਾਇਬਿਲਿਟੀ ਬਣੂੰਗਾ। ਆਹ ਚੀਜ਼ਾਂ ਨੇ ਦੋਨੇ ਵੇਖੀ ਕਿ ਮੈਂ ਪਾਰਟੀ ਜਿਤਾ ਸਕਦਾ ਕਿ ਨਹੀਂ ਜਿਤਾ ਸਕਦਾ। ਉਹ ਇਹਨੂੰ ਲਾਇਲਟੀ ਕਹਿੰਦੇ ਆ, ਇਹਨੂੰ ਲਾਲਚ ਨਹੀਂ ਕਹਿੰਦੇ।
ਹੂੰ।